ਹੈਲੋ, ਹਾਂਜੀ, ਸਾਰੇ ਕਿਵੇਂ ਹੋ? ਤੇ ਅੱਜ ਕਾਫੀ ਟਾਈਮ ਬਾਅਦ ਫੇਰ ਵੀਡੀਓ ਆਈ ਹੈ ਤੇ ਵੀਡੀਓ ਅਸੀਂ ਵਧੀਆ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਅੱਜ ਦੇਖੋ ਜੀ, ਇਹ ਮੁੰਡਾ, ਇੱਥੇ ਅਸੀਂ ਇੱਕ ਨਵਾਂ ਦਰਖਤ ਲਗਾ ਰਹੇ ਹਾਂ। ਇੱਥੇ ਪਹਿਲਾਂ ਸੀਗਾ ਇੱਕ ਦਰਖਤ, ਉਹ ਕਿਸੇ ਕਾਰਨਾਂ ਕਰਕੇ ਟੁੱਟ ਗਿਆ ਸੀ ਹਨੇਰੀ ਕਰਕੇ। ਸੋ ਅੱਜ ਇਹ ਇੱਥੇ ਟੋਆ ਪੁੱਟ ਕੇ ਜੀ, ਸਾਡੇ ਉੱਧਰ ਦਰਖਤ ਜਿਹੜੇ ਲੱਗੇ ਹੋਏ ਨੇ, ਅਸੀਂ ਉਹਨਾਂ ਨੂੰ ਪੱਟ ਕੇ ਨਹੀਂ ਸਿੱਟਦੇ। ਜੇ ਕਿਤੇ ਮੰਨ ਕੇ ਚੱਲੋ ਡਿੱਕਾ ਲੱਗਦਾ ਤੇ ਅਸੀਂ ਉਹਨੂੰ ਨਵੀਂ ਜਗ੍ਹਾ 'ਤੇ ਲਾ ਦਈਦਾ। ਪਹਿਲਾਂ ਵੀ ਤੁਸੀਂ ਦੇਖਿਆ ਹੀ ਆ ਸਾਨੂੰ, ਸਾਡੀਆਂ ਸ਼ਾਰਟ ਵੀਡੀਓਜ਼ ਪਈਆਂ ਨੇ ਇੱਥੇ। ਸੋ ਇੱਥੇ ਅਸੀਂ ਲਾਵਾਂਗੇ ਜੀ। ਕਿੰਨਾ ਕੁ ਰਹਿ ਗਿਆ, ਕਿੰਨਾ ਕੁ ਪੱਟੇਗਾ ਹੋਰ?
ਹੋਰ ਥੋੜਾ ਪੱਟਣਾ ਹੈ।
ਲਓ ਜੀ, ਕਹਿੰਦਾ ਹੋਰ ਥੋੜਾ ਜਿਹਾ ਪੱਟ ਕੇ ਬਣਾਵਾਂਗੇ। ਕਿਹੜਾ ਦਰਖਤ ਲਾਏਗਾ?
रहेगा उतना ही ठीक रहेगा।
ਇਹ ਜੀ ਡੇਕਾਂ, ਬਕਰੈਣ ਵਗੈਰਾ ਉਹ ਕੁਛ ਲਾਊਗਾ, ਜਿਹੜਾ ਕੁਛ ਵੀ ਲਾਊਗਾ। ਸੋ ਸਾਰਿਆਂ ਨੂੰ ਰਿਕੁਐਸਟ ਹੀ ਹੈ ਜੀ ਕਿ ਦਰਖਤ ਵੱਧ ਤੋਂ ਵੱਧ ਲਗਾਓ, ਹਨਾ ਛੋਟੂ? ਦਰਖਤ ਲਾਉਣੇ ਚਾਹੀਦੇ ਆ ਨਾ?
ਹਾਂਜੀ।
ਦਰਖਤ ਲਗਾਉਣਾ ਚਾਹੀਦਾ ਨਾ?
ਹੋਰ।
ਲਓ ਜੀ। ਲਓ ਜੀ, ਇਹਨਾਂ ਦੇ ਪਿੰਡਾਂ ਵੱਲ ਤਾਂ ਬਹੁਤ ਦਰਖਤ ਨੇ, ਸੋ ਆਪਣੇ ਵੀ ਇੱਥੇ ਲਾਈਏ। ਵੈਸੇ ਆਪਣੇ ਤਾਂ ਇੱਥੇ ਫਿਲਹਾਲ ਹੈਗੇ ਨੇ ਬਹੁਤ ਜ਼ਿਆਦਾ, ਤੇ ਸੋ ਬਟ ਆਪਾਂ ਇੱਥੇ ਜਿਹੜੇ ਸੀਗਾ ਉਹ ਲਗਾਉਣਾ ਸੀ। ਸੋ ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ ਇਸ ਜਗ੍ਹਾ ਦੇ ਉੱਤੇ ਨਵਾਂ ਦਰਖਤ ਦਿਖਾਵਾਂਗੇ। ਸੋ ਓਨਾ ਚਿਰ ਇਹ ਵੀਡੀਓ ਨੂੰ ਤੁਸੀਂ ਲਾਈਕ ਕਰੋ, ਕਮੈਂਟ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਤੁਹਾਨੂੰ ਦਿਖਾਵਾਂਗੇ ਕਿ ਨਵੇਂ ਨਵੇਂ Trees ਨੂੰ ਹਨਾ ਲਗਾਉਣਾ ਚਾਹੀਦਾ, ਚਾਹੇ ਕੋਈ ਵੀ ਹੋਵੇ, ਚਾਹੇ ਕੋਈ ਦੇਸੀ ਦਰਖਤ ਹੋਵੇ, ਇਹ ਨਹੀਂ ਕਿ ਫਲਾਂ ਵਾਲਾ ਜਾਂ ਜੋ ਵੀ, ਬਸ ਜੇ ਛਾਂ ਲਈ ਵੀ ਦਰਖਤ ਆ ਤਾਂ ਬਹੁਤ ਬੈਟਰ ਹੀ ਆ ਆਪਣੇ environment ਲਈ। ਸੋ ਦੇਖੋ ਜੀ, ਇੰਨੀ ਮਿਹਨਤ ਲੱਗਦੀ ਹੈ, ਵਿਚਾਰਾ ਲੱਗਿਆ ਹੈ। ਤੇ so thank you so much ਤੇ ਸਪੋਰਟ ਕਰੋ।